ਐਤਕੀਂ ਤੇ ਯਾਰ ਕੁਛ ਨਹੀਂ ਕੰਮ ਲੈ, ਜਾਂ ਭਰ ਜਾਂਦੀ ਲੈਫਟ ਚੱਕ ਦਿੰਦਾ। ਹਾਲ ਵੇਖੋ, ਢਲੀ ਜਾਂਦੀ ਯਾਰ ਮਿੱਟੀ, ਢਲੀ ਜਾਂਦੀ ਆ, ਢਲੀ ਜਾਂਦੀ ਆ ਮਿੱਟੀ ਜੀ ਯਾਰ, ਪਤਾ ਨਹੀਂ ਕੀ ਚੱਕਰ ਆ। ਖੁਸ਼ਪ੍ਰੀਤ ਕਹਿੰਦਾ ਮਗਰ ਆ ਕੇ ਵੇਖ, ਲੈਂਕਾਂ ਲੂੰਕਾਂ ਭਰੀਆਂ ਹੀ ਤੁਰੀਆਂ ਆਉਂਦੀਆਂ, ਪਰਵਾਹ ਕੋਈ ਨਹੀਂ। ਝੋਟੇ ਨੂੰ ਚੌਦਾਂ ਸੌ ਆਰ ਪੀ ਹੋਣਾ, ਪੰਦਰਾਂ ਸੌ। ਕਰਤੀ ਧਰਤੀ ਚਿੱਟੀ ਕੇਰਾਂ ਦਾ ਬਾਬੇ, ਵੇਖੋ ਕਿੰਨੇ ਦਾਣੇ ਨਾਲ ਦਾਣੇ ਰਲੇ ਪਏ ਨੇ। ਪਾ ਲੈਨੇ, ਢਾਹ ਲੈਨੇ ਖਾਲੀ ਵੱਟਾਂ, ਐਂ ਕਰੀ ਜਾਂਦੇ ਆ। ਖਾਲੀ ਨਾ ਭਰੀ ਚੰਗਾ, ਇੱਧਰ ਹੀ ਰੱਖੀ। ਉਹਦੇ ਲਿਆ ਝੋਨੇ ਵਾਸਤੇ ਸੀ, ਚਲ ਅੱਜ ਇੱਧਰ ਹੀ ਵਰਤਾਂਗੇ, ਉੱਧਰ ਰਹਿ ਗਿਆ ਉਹ। ਲਓ ਰੱਬ ਦਾ ਨਾਂ ਲਓ ਜੀ, ਵਾਹਿਗੁਰੂ ਰੱਖੇ ਸੁੱਖ। ਆਪਣੇ ਗੱਡੀ ਦੇ ਰੱਖ ਕੇ ਸਮਾਨਾ ਡਾਈ ਡੱਪਾ ਤੇ ਆ ਛੋਟੇ ਹਾਥੀ ਤੇ ਪਟਾਸ਼ ਆਈ ਆ, ਇਹ ਆਪਾਂ ਪਾਉਣਾ। ਤੇ ਹੁਣ ਹਜੇ ਪੀਕ ਲਿਆਉਣੇ ਆ, ਪੀਕ ਨਾ ਪਾਵਾਂਗੇ, ਮੌਕੇ ਤੇ ਪਾਉਣਾ। ਪਹਿਲਾਂ ਜਾਣ ਕੇ ਨਹੀਂ ਪਾਇਆ ਤੇ ਨਾ ਹੀ ਪਹਿਲਾਂ ਬੜਾ ਟਾਈਮ ਲੱਗਿਆ। ਹੈਂ ਰਾਹ ਰਾਹ ਨਹੀਂ, ਰਾਹ ਵਧੀਆ ਬਣ ਗਿਆ ਆਪਣਾ। ਹੁਣ ਜਜਣਗੇ ਆਲੂ, ਰੱਬ ਰੱਖੇ ਸੁੱਖ। ਇੱਥੋਂ ਤੂੜੀ ਵਿੱਚ ਨਹੀਂ ਗੱਲ ਬਾਨੀ। ਇਹ ਅਸੀਂ ਤੇਰੇ ਵਾਸਤੇ ਤੇਰਾ ਜ਼ੋਰ ਚੈੱਕ ਕਰਨ ਵਾਸਤੇ ਖਿਲਾਰੀ ਆ, ਤੇਰਾ ਵਜਨ ਮੂਹਰੇ ਆ ਨਾ। ਟਾਇਰ ਗੁੱਡੀਆਂ ਵਾਲੇ ਪਵਾ ਬਾਈ ਕਾਕੇ ਦੇ, ਟਰੈਕਟਰ ਵਾਲੇ। ਐ ਨਾ ਕਰ ਜੱਟਾ, ਵੰਡ ਪ੍ਰਸ਼ਾਦ ਆਪਣਾ।
ਇਹਦੇ ਸੈਲਫ ਜੀ ਜਾਈ ਯਾਰ।
ਕੋਈ ਨੀ ਕੋਈ ਨੀ। ਵਾਹ,
ਉਹਨਾਂ ਨੇ ਕਟਾਈ ਕਟਾਈ ਦਾ ਤਾਂ ਕੰਮ ਹੀ
ਚੱਲ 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 ਬਾਏ, ਹੋਰ ਕਰ ਲਾ ਮਾੜਾ ਜਿਹਾ। ਲੈ ਮਿੱਤਰੋ, ਰਾਤ ਇਹੋ ਜਿਹੀਆਂ ਵੱਟਾਂ ਪੰਗਾਂ ਹੀ, ਰਾਤ ਜਾਣੀ ਮਾੜੀਆਂ ਲੱਗਦੀਆਂ, ਹੁਣ ਠੀਕ ਲੱਗਦੀਆਂ। ਬਸ ਇੱਥੇ ਹੀ ਲਾਉਣੇ ਆ ਬਾਈ, ਹੋਰ ਇੱਥੇ ਹੀ ਸੱਟ ਲੋ ਚੁੰਡ ਤੇ, ਇੱਥੇ ਹੀ ਸੱਟ ਲੋ ਯਾਰ। ਲੱਖੇ ਇੱਥੇ ਠੋਕੋ ਥੱਲੇ।
ਲਿਆ ਮੈਂ ਖੋਲਦਾ।
ਖੋਲ ਦੇਣਾ, ਖੋਲ ਦੇਣਾ। ਲੈ ਵੀ ਮਿੱਤਰੋ, ਪੀਕ ਲਿਆਂਦੀ।
ਲੈ ਵੀ ਮਿੱਤਰ ਪਿਆਰਿਓ, ਇਹਨੂੰ ਵੇਹਣੇ ਹੁਣ ਜੁਗਾੜ ਕਿੱਦਾਂ ਚੱਲੂਗਾ, ਕਿਉਂਕਿ ਆਪਣੇ ਪਿੰਡ ਦੇ ਵਿੱਚ ਤਾਂ ਹੈ ਨਹੀਂ ਇਹ, ਇੱਕ ਅੱਧੇ ਘਰੇ ਹੋ ਸਕਦਾ ਹੋਵੇ, ਪਰ ਮੇਰੇ ਤਾਂ ਨਹੀਂ ਕਦੇ ਵੇਖੀ ਮੈਂ ਵੀ ਕਿਸੇ ਨੇ ਪਾਈ ਹੋਵੇ ਇਹ। ਤੇ ਸਾਨੂੰ ਵੀ ਇਹਦੇ ਬਾਰੇ ਅਧੂਰੀ ਨੌਲੇਜ ਆ, ਪ੍ਰੋਪਰ ਨੌਲੇਜ ਹੈ ਨਹੀਂ ਗੀ। ਤੇ ਬਾਈ ਇਹ ਵੀ ਆਪਾਂ ਪਿੰਦੀ ਥੰਦ ਵਾਲੇ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਪਹਿਲੇ ਬੋਲ ਤੇ ਆਪਾਂ ਨੂੰ ਸੁਬਾਹ ਸੁਬਾਹ ਹੀ ਸਾਰਾ ਸੰਦ ਪੜਾ ਪਾਸੇ ਕਰਾ ਕੇ ਕਢਾ ਕੇ ਦਿੱਤੀ ਮਿ- ਮਿੱਤਰ ਨੂੰ।
ਬਣਾ ਕੇ ਪਾਉਣੀ ਪਊ।
ਤੇ ਉਹ ਲੈ ਕੇ ਆਇਆ ਆਪਣਾ ਮਿੱਤਰ ਖੁਸ਼ਪ੍ਰੀਤ ਸਿੰਘ, ਤੇ ਇਹਨੇ ਕਰਾਸ ਕਰੂਸ ਪਾਤਾ। ਬਾਕੀ ਹੌਲੀ ਹੌਲੀ ਮਾਹਰ ਹੋਵਾਂਗੇ ਸੰਦਾਂ ਪੜਿਆਂ ਦੇ। ਅੱਛਾ ਲਿਖਿਆ, ਕਿੱਥੇ ਲਿਖਿਆ? ਅੱਛਾ ਇੱਥੇ ਲਿਖਿਆ, ਫੇਰ ਠੀਕ ਹੈ। ਓਏ ਹੁਣ ਕਿੰਨੇ ਤੇ ਕਿਵੇਂ ਆਖਿਆ ਬਾਈ ਨੇ? ਛੇ ਤੇ ਕਿੰਨੀ ਪਾਊਗੀ? ਨਹੀਂ ਉਹ ਤਾਂ ਆਖਣਾ ਇਹਨਾਂ ਨੂੰ ਡੋਜ਼ ਅਸੀਂ ਖੁੱਲੀ ਪਾਉਣੀ ਹੈ। ਲਓ ਜੀ, ਵਾਹਿਗੁਰੂ ਕਰੇ ਮਿਹਰ। ਤੇ ਮਾਮੇ ਦਾ ਪੁੱਤ ਸਾਡਾ ਛੋਟਾ ਵੀਰ ਖੁਸ਼ਪ੍ਰੀਤ ਸਿੰਘ ਤੇ ਜਸਵੰਤ ਸਿੰਘ ਐਤਕੀ ਸਹਿਯੋਗ ਦੇਣਗੇ ਨਾਲ ਦੋ।
ਅਰੇ ਬਣਾ ਕੇ ਫੇਰ ਪਾਊਗੀ।
ਇਹ ਰਲਾ ਕੇ ਸਿੱਟਣੀ ਪਊ ਆਪਾਂ ਨੂੰ, ਬਸ ਸਾਰੇ ਗੱਟੇ ਤਾਂ ਲਾ ਹੀ ਨਾ ਕਰ, ਉਧਰਲੇ ਪਾਸੇ ਰਲਾਈ ਚੱਲ।
ਹਾਂ,
ਤੇ ਹੁਣ ਚਲਾਉਣੇ ਆ ਲੈ ਕੇ ਬਾਬੇ ਦਾ ਨਾਂ, ਤੇ ਬਾਕੀ ਵੇਹਣੇ ਆ। ਪਹਿਲਾਂ ਤਾਂ ਕਿੱਲੇ ਤੇ ਇਹਦਾ ਟਰਾਇਲ ਲਾਉਣੇ ਆ। ਇਹ ਬਾਈ ਤਾਂ ਦਾ। ਅੱਛਾ, ਇਹਦੀ ਮੈਕਸੀਮਮ ਕਪੈਸਿਟੀ ਅੱਠ ਗੱਟੇ, ਅੱਠ ਗੱਟੇ ਹੀ ਪਾਉਣੇ ਆ ਇਹਦੇ ਚੋਂ ਦੇ। ਵਾਰਨਿੰਗ ਵਾਰਨਿੰਗ ਨੂੰ ਕਿਹੜਾ ਟੁੱਟਦੀ ਐ ਵੀ ਉਹ ਤਾਂ ਭਾਰੀ ਜਾਣੀ ਐ। ਉਦੋਂ ਬਾਅਦ ਤਾਂ ਨੌਵਾਂ ਪੈਂਦਾ ਹੀ ਨਹੀਂ ਹੋਣਾ, ਫਿਰ ਅੱਠ ਹੀ ਪੈਂਦੇ ਹੋਣੇ। ਆ ਵੀ ਇੱਥੇ ਰੱਖੋ, ਕਹਿੰਦੇ ਛੇ ਸਾਢੇ ਛੇ ਤੇ ਕਰਕੇ ਨਾ ਇਹਨੂੰ ਤੇ ਦੂਹਰਾ ਛਿੱਟਾ ਦੇ ਦਿੰਦੀ ਕਿੱਲੇ ਦੇ ਵਿੱਚ ਦੋਵਾਂ ਗੱਟਿਆਂ ਦਾ, ਤੇ ਦਿਓ ਜੇ ਦੂਹਰਾ ਹੀ ਕਹਿੰਦੇ। ਬਸ ਫਿਰ ਐਂ ਕਰਦੇ ਆ, ਅੱਠ ਸੌ ਚੱਕਰ ਤੇ ਇਹਨੂੰ ਕਹਿ ਦਿੰਦੇ ਤੁਰਿਆ ਫਿਰ ਹੌਲੀ ਹੌਲੀ। ਆਹ ਕਿੱਲੇ 'ਚ ਪਾ ਲੈਨੇ ਮਾਲ ਪਹਿਲਾਂ ਕੱਲਾ। ਖੁਸ਼ਪ੍ਰੀਤ ਰੋਟੀ ਖਾ ਕੇ ਨਾ ਉਹ ਡੀ ਆਈ ਬਾਹਰ ਕੱਢ ਦੇ ਸ਼ੇਰਾ। ਲਓ ਜੀ, ਇਹਨੂੰ ਕੋਈ ਰਿਸ਼ਤੇਦਾਰੀ ਦਾ ਕੰਮ ਵੀ ਸੀ, ਮਾਤਾ ਵਰਗਿਆਂ ਨੂੰ ਜਾਣਾ ਸੀ, ਤਾਂ ਕਰਕੇ ਅਸੀਂ ਆਖਿਆ ਚੱਲ ਜਸਵਿੰਦਰ ਸਿੰਘ, ਜਸਵੰਤ ਸਿੰਘ ਜੀ ਤੁਸੀਂ ਵੀ ਆ ਹੀ ਜਾਓ। ਗੱਡੀ ਜੀ ਪਾਰਕਿੰਗ ਚ ਲਾ ਦਿਓ, ਆਪਣੇ ਕੋਲੇ ਹੁਣ ਜਗ੍ਹਾ ਵੇ, ਤੂੜੀ ਨਾਲ ਆਪਾਂ ਕਿੰਨਾ ਗੰਦ ਪਾਇਆ। ਆ ਜਾ ਵੀ ਮਿੱਤਰਾ, ਪਹਿਲਾਂ ਤਾਂ ਤੈਨੂੰ ਰੇਹ ਤੇ ਪਾਉਣੇ ਆ, ਰੇਹ ਖਿਲਾਰ ਕੇ ਦੇ ਸਾਨੂੰ। ਤੇਰਾ ਤਾਂ ਏਰੀਆ ਉਹ ਜਾਂ ਤੁਹਾਡੇ ਤਾਂ ਹੋਊਗੀ ਹੈ ਜੀ,
ਆਪਾਂ ਕਿਹੜਾ ਕਿਤੇ ਖਿਲਾਰੀ ਆ।
ਖਿਲਾਰੀ ਨਹੀਂ ਕਦੇ ਨਾ ਪਿੰਡ 'ਚ ਤਾਂ ਹੋਣਗਾ ਤੁਹਾਡੇ ਨਾ।
ਐਂ ਦਾ ਵੀ ਕਿੱਥੇ ਆ ਇੱਕ ਹੀ ਨਹੀਂ ਹੋਣੀ।
ਕਿਉਂ ਯਾਰ, ਉਹ ਤਾਂ ਤੁਹਾਡਾ ਸਾਡੇ ਨਾਲ ਬਹੁਤ ਐਡਵਾਂਸ ਹੈ। ਚੱਲੀ ਜਾਂਦੇ ਚੱਲੀ ਜਾਂਦੇ ਦਾ ਪੱਲੜ ਲਾ ਕੇ ਨਾ ਤੇ ਉਹ ਉੱਥੇ ਲਾਇਆ ਟਰਾਲੀ ਨੇ। ਕਿੱਥੇ ਲੱਗ ਉੱਥੇ ਲੱਗ ਪੱਲੜ ਲਾ ਦੇ ਇਹਦਾ, ਪੱਲੜ ਦਾ ਰੇਹ ਰੂ ਢੱਕ ਦੇ ਤੇ ਇਹਨੂੰ ਉੱਥੇ ਹੀ ਟਰਾਲੀ ਉਹਦੇ ਬਰਾਬਰ ਹੀ ਬੈਕ ਕੱਢਿਆ, ਤੇ ਫੇਰ ਵੇਖਾਂਗੇ ਕਿਹੜੇ ਟਰੈਕਟਰ ਮਗਰ ਪਾਉਣੀ ਆਪਾਂ। ਇਹਦੇ ਮਗਰ ਮਸ਼ੀਨ ਪਾਵਾਂਗੇ ਨਾ।
ਬਸ ਬਸ ਬਸ, ਚੱਲ ਖੋਲ ਕੇ ਆਹ ਸੋਹਣੀ ਹੈ। ਲਓ ਜੀ, ਉਹ ਇਹ ਵੀ ਫਿਰ ਪਾ ਲਾਂਗੇ, ਕੋਈ ਨਹੀਂ, ਇਹਦਾ ਬਾਅਦ ਘੱਟ ਬਾਅਦ ਚ ਕਰਾਂਗੇ। ਲਓ ਜੀ ਖੁਸ਼ਪ੍ਰੀਤ ਵੀਰ ਜੀ, ਬਸ ਧੰਨਵਾਦ। ਲੈ ਵੀ ਮਿੱਤਰ ਪਿਆਰਿਓ, ਸੈੱਟ ਲਾ ਲੈਵਟੇ ਦੀ ਪੱਧਰ ਟਿਕਦੀ ਐ, ਲੈਂਕਾਂ ਉੱਚੀਆਂ ਨੀਵੀਆਂ ਇੱਕ ਤਾਂ ਹਨਾ। ਆਹ ਕਸਣ ਵਾਲੀ ਐ ਸੈਂਪਲ ਪੀਟ ਕੋ ਮਾੜੀ ਗਾਂਹ ਕਰ ਲਾ, ਵਿਚਾਲੇ ਕਰ ਲਾ, ਪਈ ਤੇ ਠੋਕੂ ਸਾਰੀ ਇਹਦਾ। ਤੋਰ ਤੋਰ ਤੋਰ, ਉਹ ਸਾਢੇ ਛੇ ਤੇ ਆ, ਹੌਲੀ ਹੌਲੀ ਹੌਲੀ। ਲੈ ਵੀ ਹੁਣ ਅਸੀਂ ਦਿਮਾਗ ਜਿਹਾ ਲਾਇਆ ਵੀ ਕਿੰਨੀਆਂ ਕਰਮਾਂ ਤੇ ਜਾ ਰਿਹਾ ਇਹ। ਇਧਰਲਾ ਟਾਇਰ ਇੱਕ, ਦੋ, ਤਿੰਨ, ਚਾਰ, ਇਧਰ ਨੂੰ ਘੱਟ ਆਉਂਦੀ, ਪੰਜ, ਸਾਢੇ ਪੰਜ ਕਰਮਾਂ ਦੇ। ਇਧਰ ਨੂੰ ਬਾਹਲੀ ਦੂਰ ਜਾਂਦੀ ਹੈ। ਇੱਕ, ਦੋ, ਤਿੰਨ, ਚਾਰ ਤੇ ਪੰਜ। ਇੱਥੇ ਤਾਂ ਚਾਰਾਂ ਕਰਮਾਂ ਤਾਈਂ, ਸਾਢੇ ਸਾਢੇ ਤਿੰਨਾਂ ਤਾਈਂ ਦਾਣੇ ਆਵੇ। ਜਿਹੜੇ ਦਾਣੇ ਆ ਇੱਥੋਂ ਤੱਕ ਮੰਨ ਲਾ ਜ਼ਿਆਦੇ ਆਉਂਦੇ ਆ, ਇੱਦੂ ਇੱਧਰ ਘੱਟ ਜਾਂਦੇ ਆ ਫਿਰ ਦੂਰ ਜਾ ਕੇ। ਜਾਣੀ ਚਾਰਾਂ ਕਰਮਾਂ ਦੇ ਮੋੜੀ ਆ ਇਹਨੂੰ ਕਹਿ ਦਿਆਂਗੇ ਯਾਰ, ਬਾਕੀ ਕੁਛ ਨਹੀਂ ਹੁੰਦਾ, ਵੇਖੀ। ਸਹੀ ਆ, ਸਹੀ ਆ, ਹੋ ਜਾਓਗੇ ਮਾਰ, ਕੋਈ ਨਹੀਂ। ਚਾਰਾਂ ਕਰਮਾਂ ਦੇ ਮੋੜਨਾ ਸਹੀ। ਆਵੇ ਇੱਥੇ ਦੀਂਦੇ ਦਾਣੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਤੇਰੀ ਭੈਣ ਨੂੰ ਢੂਈ ਦੇ ਵੱਜਦੇ ਆ। ਕਿੱਲੇ ਦਾ ਮਾਲ ਕਿਹੜਾ ਥੋੜਾ, ਸੱਤ ਗੱਟੇ ਬਣ ਗਏ ਕਿੱਲੇ ਦੇ।
The maximum uh, capacity eight bags, forty kilograms.
ਮੈਂ ਰੋਕ ਲਾ ਇੱਥੇ ਹੀ ਜਨਾਬ, ਉਹ ਵੀ ਸਿੱਟਣਾ ਆਪਣਾ ਇੱਕ ਪੈਕਟ ਵੀ। ਜਦੋਂ ਹੁਣ ਤੈਨੂੰ ਪਤਾ ਲੱਗ ਗਿਆ ਆਪਾਂ ਨੂੰ ਥੋੜੀ ਰਹਿ ਗਈ, ਉਦੋਂ ਗੇਅਰ ਵੱਡਾ ਲਾ ਕੇ ਲਾਸਟ ਵਾਲੇ ਗੇੜੇ 'ਚ ਕੇਰਾਂ ਹਿਸਾਬ ਜਿਹਦੇ ਇੰਨੀ ਰੇਸ ਤੇ ਤੁਰਿਆ ਆਉਣ ਦੇ। ਆਪਣੇ ਟਰੈਕਟਰ ਤੇ ਮੈਨੂੰ ਤਾਂ ਇੱਕ ਸੌ ਦਾ ਹੀ ਚੰਗੀ ਲੱਗਦੀ ਵਾ ਪਾਣੀ ਧੋਣ ਵਾਲੀ। ਹੁਣ ਪਟਾਸ਼ ਨਾਲ ਹੱਥ ਮੱਚੀ ਜਾਂਦੇ ਸੀ, ਪਾਣੀ ਖੁੱਲਾ ਡੁੱਲਾ ਕੋਲੇ। ਚੱਲ ਆ ਗਿਆ ਮੈਂ ਤੇਰੇ ਕੋਲੇ, ਦੱਸਦਾ। ਲੈ ਮਿੱਤਰੋ, ਪਹਿਲਾਂ ਇੱਥੋਂ ਸ਼ੁਰੂਆਤ ਕਰਨੀ ਪਿਛਲੇ ਵਾਲੇ ਦੋ ਕਿੱਲਿਆਂ ਚੋਂ। ਪਹਿਲਾਂ ਇਹਦੇ 'ਚ ਖਿਲਾਰਦੇ ਆ, ਕਿੱਲਾ ਮੱਥਾ ਖਿਲਾਰਦੇ ਨੇ ਇੱਥੋਂ ਤਾਈਂ ਮਿਣ ਕੇ, ਤੇ ਬਾਕੀ ਫਿਰ ਵੇਖੀ ਜਾਊਗੀ। ਪਟਾਸ਼ ਜੰਮਦੀ ਜੁੰਮਦੀ ਤਾਂ ਨਹੀਂ ਸੀਗੀ, ਪਰ ਪਟਾਸ਼ ਨੇੜਿਓਂ ਨੇੜੇ ਰਹਿੰਦੀ ਹੈ, ਥੋੜੀ ਦੂਰ ਘੱਟ ਜਾਂਦੀ ਹੈ। ਚਲੋ ਕੋਈ ਨਹੀਂ, ਪਟਾਸ਼ ਦਾ ਮੱਥਿਆਂ ਮੱਥਿਆਂ ਤੇ ਉਹ ਨੇੜੇ ਰੱਖ ਗਾ, ਕੁਛ ਨੀ ਹੁੰਦਾ ਸੱਟਦੀ ਤਾਂ। ਪਟਾਸ਼ ਆਵੇ ਨੇੜੇ ਨੇੜੇ ਰਹਿੰਦੀ ਹੈ। ਰੇਸ ਵਾਲੀ ਰੇਸ ਰੇਸ ਘਟਾ ਆਵੇ। ਪਟਾਸ਼ ਤਾਂ ਇੱਥੇ ਇੱਥੇ ਹੀ ਪਈ ਜਾਂਦੀ ਹੈ।
ਚੱਲ ਕੋਈ ਨਹੀਂ, ਹੌਲੀ ਹੌਲੀ ਵੱਲ ਆਊਗਾ ਸਾਨੂੰ। ਪਟਾਸ਼ ਥੋੜੀ ਜਿਹੀ ਨੇੜੇ ਆ। ਹਜ਼ਾਰ ਚੱਕਰ ਤੇ ਰਲਾਉਂਦਾ ਪਟਾਸ਼ ਨੂੰ, ਅੱਠ ਸੌ ਚੱਕਰ ਤੇ ਨਹੀਂ ਦਾਣੇ ਜਿਹੇ ਆਉਂਦੇ ਆ, ਹੁਣ ਆਉਂਦੇ ਆ। ਬਾਕੀ ਬਈ ਜੇ ਅੱਜ ਆ ਜੁਗਾੜ ਨਾ ਹੁੰਦਾ ਤਾਂ ਆਪਣੇ ਤਾਂ ਖਿੱਲਰਨਾ ਹੀ ਨਹੀਂ ਸੀ ਕੰਮ, ਲੇਟ ਬਹੁਤ ਹੋ ਜਾਣਾ ਸੀ। ਤੇ ਇਹ ਵੀ ਜੋ ਜਿਵੇਂ ਰੱਬ ਕਰਦਾ ਹਨਾ, ਜਿੱਧਰਲੇ ਪਾਸੇ ਨੂੰ ਆਪਣਾ ਦਿਮਾਗ ਲਾਉਂਦਾ ਕਈ ਵਾਰੀ ਸਹੀ ਲੱਗਦਾ। ਮੇਰੇ ਕੋਈ ਯਾਦ ਚੇਤਾ ਨਹੀਂ ਸੀ ਪੀਕ ਦਾ, ਪਰ ਰਾਤ ਹੀ ਯਾਦ ਆਇਆ। ਮੈਂ ਕਿਹਾ ਰੇਹ ਕਿਤੇ ਪਵੇ ਨਾ, ਬੰਦੇ ਦੋ ਹੈਗੇ ਐਂ ਤਾਂ ਐਂ ਤਾਂ ਠੇਕੇ ਵਾਲਿਆਂ ਤੋਂ ਪਵਾ ਲੈਂਦੇ, ਪਰ ਉਹ ਜੁਗਾੜ ਮਹਿੰਗਾ ਬਹੁਤ ਪੈ ਜਾਣਾ ਸੀ। ਤੇ ਭਜਾ ਕੇ ਲੈ ਜਾ। ਤੇ ਕੁੱਲ ਮਿਲਾ ਕੇ ਚੱਲ ਵਧੀਆ ਹੀ ਹੋ ਗਿਆ। ਬਾਈ ਕਹਿੰਦਾ ਬਈ ਕੱਢ ਦਿਆਂਗੇ, ਸੰਦਾਂ ਮੂਹਰੇ ਪਈ ਆ ਇਹ ਬਾਈ। ਹਾਂ ਹੁਣ ਆਏ ਮਾਰੀ ਆ ਦੂਰੀ ਪਿੰਦੀ ਬਾਈ। ਉਹ ਆ ਜਿਨ੍ਹਾਂ ਦੀ ਪੀਕ ਆ, ਜਿਹੜੇ ਵੀਰ ਝੋਨੇ ਦੇ ਵਿੱਚ ਯੂਰੀਆ ਸਾਰੀ ਥੱਲੇ ਪਾ ਦਿੰਦੇ ਆ, ਉਹਨਾਂ ਦੀ ਇਹ ਪੀਕ ਲੈ ਕੇ ਆਏ ਆ ਆਪਾਂ। ਜਿਹੜੇ ਬੰਦੇ ਸੁੱਕੇ ਦੇ ਵਿੱਚ ਸਾਰੀ ਯੂਰੀਆ ਥੱਲੇ ਪਾਉਂਦੇ ਆ ਤੇ ਸੌ ਪਰਸੈਂਟ ਰਿਜ਼ਲਟ ਉਹਨਾਂ ਨੂੰ ਮਿਲਦਾ। ਆਪਾਂ ਵੀਡੀਓ ਵੀ ਪਾਈ ਸੀ ਤੇ ਪੰਜਾਹ ਸੱਠ ਕਿੱਲਿਆਂ ਦੀ ਮੇਰਾ ਖਿਆਲ ਉਹ ਖੇਤੀ ਕਰਦੇ ਆ ਤੇ ਉਹਨਾਂ ਦੇ ਸਾਰੇ ਵਾਹਣ ਦੇ ਵਿੱਚ ਯੂਰੀਆ ਥੱਲੇ ਪਾਈ ਹੁੰਦੀ ਆ। ਇੱਕ ਮੇਰਾ ਖਿਆਲ ਕੋਈ ਪੱਚੀ ਤੀਹ ਕਿੱਲੋ ਰੇਹ ਪਾਉਂਦੇ ਆ ਲਾਸਟ ਤੇ, ਉਹ ਵੀ ਖਣੀ ਕਾਹਦੇ ਕਰਕੇ, ਜਿਵੇਂ ਆਪਾਂ ਕਹਿ ਲਈਏ ਖਣੀ ਉੱਤੋਂ ਜੈਂਕ ਮਾਰੇ ਪਾਉਂਦੇ ਆ, ਜੈਂਕ ਨਾਰ ਲਾਉਣ ਮਾਰੇ ਪਾਉਂਦੇ ਆ, ਊਂ ਉਹਨਾਂ ਨੂੰ ਲੋੜ ਨਹੀਂ ਪੈਂਦੀ ਹੈਗੀ। ਮੱਥਿਆਂ ਤੇ ਘੱਟ ਆਊ ਯਾਰ ਮੈਨੂੰ ਲੱਗਦਾ। ਪਟਾਸ਼ ਦੀ ਝੋਲੀ ਚਕਾ ਦਿੰਦੇ ਇੱਕ ਬੰਦੇ ਨੂੰ, ਉਹਨੂੰ ਕਹਿ ਦਾਂਗੇ ਸਾਰੇ ਘੇਰੇ ਨਾਲ ਪਟਾਸ਼ ਦੀ ਛਿੱਟਾ ਦੇ ਪਟਾਸ਼, ਥੋੜ੍ਹੀ ਨੇੜੇ ਡਿੱਗਦੀ ਕਰਕੇ ਨਾ ਦੂਰ ਘੱਟ ਜਾਂਦੀ ਹੈ। ਜਿਹੜਾ ਪਾਊਡਰ ਜਿਹਾ ਉਹ ਤਾਂ ਜਮਾਂ ਹੀ ਇੱਥੇ ਪਈ ਜਾਂਦਾ ਕੋਲੇ ਕੋਲੇ, ਤੇ ਜਿਹੜੇ ਉਹਦੇ ਲਾਲ ਲਾਲ ਦਾਣੇ ਜਿਹੇ ਮਿਰਚਾਂ ਵਾਲੀ ਦੇ ਹਨਾ, ਉਹ ਆਵੇ ਦੂਰ ਤਾਈਂ ਸਾਰੇ ਹੈਗੇ ਆ ਤਕਰੀਬਨ। ਇੱਥੇ ਵੀ ਆਪਾਂ ਜਾ ਕੇ ਤੁਹਾਨੂੰ ਦਿਖਾਈਏ, ਆਹ ਦੇਖੋ ਆਵੇ ਪਏ, ਐਡੀ ਵੀ ਨਹੀਂ ਗੱਲ, ਪਰ ਮਾਤਰਾ ਜਿਹੜੀ ਉਹਦੀ ਪਟਾਸ਼ ਦੀ ਉਹ ਥੋੜ੍ਹੀ ਨੇੜੇ ਜ਼ਿਆਦਾ ਰਹਿੰਦੀ ਹੈ। ਇੱਕ ਯੂਰੀਆ ਪਾਉਣੀ ਸੀ ਥੱਲੇ, ਯੂਰੀਆ ਨਹੀਂ ਪਾਈ ਗਈ ਆਪਣੇ ਤੋਂ ਹੁਣ, ਚਲੋ ਕੋਈ ਨਹੀਂ ਉੱਤੋਂ ਹੀ ਸੁੱਟਾਂਗੇ। ਹੁਣ ਆ ਗਈ ਇੱਕੋ ਜਿਹੀ ਬਈ ਸਾਰੇ। ਬਾਕੀ ਹੁਣ ਬੰਦੇ ਨੂੰ ਵੀ ਆਪਣੇ ਨੂੰ ਪਹਿਲਾਂ ਬਾਹਲੀ ਕਾਹਲ ਸੀ, ਹੁਣ ਥੋੜ੍ਹਾ ਜਿਹਾ ਟੇਕ ਆ ਗਈ ਇਹਨੂੰ ਵੀ, ਵੀ ਭਾਈ ਕੁਛ ਨਹੀਂ, ਇਹ ਤਾਂ ਐਂ ਪਿਆਰ ਨਾਲ ਹੀ ਪਾਉਣ ਵਾਲੀ ਆ। ਪਹਿਲਾਂ ਗੇਅਰ ਜੇ ਵੱਡੇ ਲਾਉਂਦਾ ਸੀ। ਚਲੋ ਬਈ ਹੁਣ ਆਪਣੇ ਕੋਲੇ ਕਿੱਲਾ ਥਾਂ ਦਾ ਤਿਆਰ ਆ, ਹੁਣ ਇਹਦੇ 'ਚ ਲੈਨੇ ਆ ਮਸ਼ੀਨ ਦਾ ਟਰਾਇਲ ਆਪਾਂ, ਕੀ ਕਰਦਾ ਟਰੈਕਟਰ। ਜੇ ਹੋ ਸਕਦਾ ਡੀ ਆਈ ਦੀ ਥਾਂ ਟਰੈਕਟਰ ਹੀ ਵੱਡਾ ਪਾਉਣਾ ਪਵੇ।
ਕੰਪਨੀਆਂ ਐਡੀਆਂ ਵਿੱਚ ਹੁੰਦੀਆਂ ਸੀ, ਪਰਲੇ ਪਾਸੇ ਵੀ ਲਾ ਦਿਓ ਆਹ ਚੜ੍ਹਨ ਨੂੰ ਦੱਸ। ਉਧਰ ਅਗਲਾ ਉਹ ਲੱਤ ਤੜਾਉਣ ਨੂੰ ਕਰਦਾ ਹਨਾ, ਜਿਹੜਾ ਪਰਲੇ ਪਾਸੇ ਭੁੱਲ ਕੇ ਉਤਰਨ ਬਹਿ ਜਾਂਦਾ ਲੱਤ ਤੜਾਉਣ ਵਾਲਾ ਕੰਮ ਹੋ ਜਾਂਦਾ ਵੀ ਉਧਰ ਵੀ ਲਾ ਦਿਓ। ਲੱਖੀਂ ਰੁਪਈਆ ਲੈ ਲੈਂਦੇ ਆ ਮੇਰੇ। ਹੁਣ ਬੈਠਾ ਟੈਕ ਕੇ, ਪਹਿਲਾਂ ਤਾਂ ਲੂਤ ਲੂਤ ਹੀ ਕਰਦਾ ਸੀ। ਆਏ ਸਮੱਸਿਆ ਪੈ ਜਾਂਦੀ ਹੈ। ਇੱਕ ਪੱਤੀ ਆਹ ਆਹ ਨਟ ਲੂਜ ਹੈ ਤੇ ਉਹ ਰਾਹ 'ਚ ਹੀ ਡਿੱਗ ਪਈ, ਮਾਰਤਾ ਹੀ ਮੈਨੂੰ ਕੰਜਰਾ। ਆਹ ਖੁੱਲ ਕੇ ਰਾਹ 'ਚ ਡਿੱਗ ਪਈ, ਹੁਣ ਇਹਦੇ ਨਾਲ ਦੀ ਬਣਾ ਕੇ ਲਿਆਉਣੇ ਆ। ਜਮਾਂ ਜਦੋਂ ਤਿਆਰੀ ਕਰ ਲਈ ਸਾਰੀ, ਮਸ਼ੀਨ 'ਚ ਬੀ ਪਾਉਣਾ ਸੀ, ਉਦੋਂ ਵੇਖੀ ਵੀ ਫਿਰਕੀ ਜੀ ਤਾਂ ਰਾਹ 'ਚ ਹੀ ਰਹਿ ਗਈ। ਨਾਟ ਨੂਟ ਢਿੱਲਾ ਹੋਣਾ ਯਾਰ, ਪਰ ਇੰਨੀ ਤਾਂ ਨਜ਼ਰ ਲੱਗਦੀ ਕਿਸੇ ਨਾ ਕਿਸੇ ਕਲਹਿਣੇ ਦੀ। ਦੇਖ ਲਓ ਐਡੀ ਕੁ ਆਹ ਪੱਤੀ ਬਣਾਉਣੀ ਆ, ਇੱਕ ਪੱਤੀ ਦੇ ਉੱਤੇ ਮਾੜਾ ਜਿਹਾ ਆਹ ਲਾਉਣਾ ਤੇ ਸਾਡੇ ਪਿੰਡ ਇਹ ਵੀ ਨਹੀਂ ਬਣਨਾ ਮੈਨੂੰ ਪਤਾ। ਬਾਈ ਠਾਲ ਤੇ ਕੋਈ ਨਹੀਂ, ਸ਼ਾਬਾਸ਼। ਲੈ ਵੀ ਬਾਬੇ ਬਣਾ ਲਿਆਂਦੀ, ਬਾਰਾਂ ਵੱਜ ਕੇ ਤਿਆਰੀ ਕਰਦੇ ਨੇ। ਆ ਹੁਣ ਦੂਜਿਆਂ ਦੇ ਵੀ ਪਾ ਦੇ ਸਟੱਡ ਜੇ ਯਾਰ, ਜਿਹੜੇ ਜਿਹੜੇ ਹੈ ਨਹੀਂ, ਨਾਟ ਹੀ ਸਾਰੇ ਬੇਕਾਰ ਆ ਨਾ। ਇਹਨੂੰ ਡਬਲ ਕਰਦੇ ਚੱਲ, ਪੁੰਨ ਖੱਟ ਇਹਦਾ ਤਾਂ ਨੌਕਰੀ ਨਵੀਂ ਬਣਾ ਦੇ ਅੱਜ। ਰੱਖ ਕੇ ਤਾਂ ਇੱਥੇ ਭੁੱਲ ਗਏ ਸੀ ਆ ਕਿਤੇ, ਆ ਵੀ ਉੱਥੇ ਜਿਹੜੀ ਨਾਲ ਲੈ ਗਏ ਸੀ ਵੀ ਉਹ ਉੱਥੇ ਭੁੱਲ ਆਏ ਕਿਤੇ। ਹੁਣ ਫੇਰ ਬਹੁਤ ਫੈਂਟ ਆ ਮੋਟਰਸਾਈਕਲ ਜਿਹਾ ਯਾਰ, ਉਵੇਂ ਹੀ ਬਣਾਤੀ ਬਾਈ ਨੇ। ਪੁੱਟੀ ਵਾਲੇ ਜਾਣਾ ਪੈਂਦਾ ਸਾਨੂੰ ਜੀ, ਪੁੱਟੀ ਵਾਲਾ। ਅੱਛਾ ਆਹ ਵੇਖ ਲਾ ਚਾਰ ਸੂਤਾ ਆਹ ਲੱਗ ਗਿਆ ਸਹੀ ਜਾਣ। ਕਹ ਦੇ ਮੇਰਾ ਵੀਰ ਵਧੀਆ ਕਰਾਂ, ਬਾਕੀ ਹੁਣ ਇਹਨੂੰ ਰੱਬ ਰੱਖੇ ਸੁੱਖ, ਵਧੀਆ ਵਧੀਆ ਚੱਲੇ। ਹਜੇ ਬਾਕੀ ਸੈਟਿੰਗਾਂ ਤਾਂ ਇਹਦੀਆਂ ਆਏ ਆ ਵੀ ਡੰਡੇ ਡੁੰਡੇ ਦੀ ਵੱਟ ਪਾਉਣ ਦੀ, ਉਹ ਸੁਪਰ ਸੀਡਰ ਮਾਰ ਗਏ ਯਾਰ, ਬਹੁਤ ਟਾਈਮ ਲੱਗੀ ਜਾਂਦਾ ਹਨਾ ਉਹਦੇ ਤੇ ਵੀ ਹਲਾ ਮਸ਼ੀਨ ਤੇ ਵੀ ਮਾਲ ਸੌਖਣਾ ਹੋ ਵਾਵਾ ਗਿਆ ਨਾ। ਹੂੰ ਚਲੋ ਕੋਈ ਨਹੀਂ, ਕਾਹਲ ਦੀ ਕੋਈ ਗੱਲ ਨਹੀਂ, ਇੱਕ ਦਿਨ ਹੋਰ ਹਜ਼ਾਰ ਰੁਪਈਆ ਕਿਰਾਇਆ ਪੈ ਜੂ ਤੇਰਾਂ ਸੌ, ਪਰ ਬੀਜੋ ਸ਼ੌਂਕ ਨਾਲ, ਕੋਈ ਗੱਲ ਨਹੀਂ। ਬਸ ਮਹਾਰਾਜ ਘਲਿਆਰ ਨਾ ਕੋਈ ਪਾਵੇ, ਊਂ ਤਾਂ ਕੋਈ ਨਹੀਂ। ਹਜੇ ਆ ਵੀ ਹੋ ਸਕਦਾ ਆਪਾਂ ਨੂੰ ਵੱਢਣੇ ਪੈਣੇ, ਤਾਂ ਨੂੰ ਘੱਟ ਜਾਂਦੀ ਮਿੱਟੀ ਇਹਨਾਂ ਦੀ ਯਾਰ। ਇਹ ਮੂਹਰੇ ਖੁੱਲ ਜੂ ਹਨਾ, ਆਵੇ ਆਵੇ ਆਹ ਨਾਟ ਹੀ ਖੋਲ ਦਿਆਂਗੇ ਫਿਰ ਆਪਾਂ, ਯਾਦ ਰੱਖੀ।
ਇਹ ਗਾਂ ਤਾਂ ਦੇਖ ਲੈ, ਗਾਂ ਨਹੀਂ।
ਉਹ ਮੁੰਡਾ ਵੀ ਪੁੱਠਾ ਸਿੱਧਾ ਹੋਇਆ ਬੈਠਾ, ਮੈਨੂੰ ਲੱਗਦਾ ਅੱਕ ਗਿਆ ਪਾਉਂਦਾ ਪਾਉਂਦਾ ਇਹ। ਧਰਤੀ ਧਰਤੀ ਚਿੱਟੀ ਕੇਰਾਂ ਦਾ ਬਾਬੇ ਵੇਖੋ ਕਿੰਨੇ ਦਾਣੇ ਨਾਲ ਦਾਣੇ ਰਲੇ ਪਏ ਨੇ। ਕਿੰਨੇ ਕੁ ਰਹਿ ਗਈ ਓਏ?
ਥੋੜੀ ਰਹਿ ਗਈ।
ਅੱਧੀ ਥੋੜੀ ਜੀ ਬਾ ਲਾ ਦੇ ਕਿਹੜਾ ਫਿਰ ਉਸ ਹਿਸਾਬ ਨਾਲ।
ਬਹੁਤ ਟਾਈਮ ਲੱਗ ਗਿਆ ਐਤਕੀ ਤੇ ਯਾਰ, ਕਿ ਰੇਸ ਘੱਟ ਰੱਖੀ ਐਤਕੀ?
ਐ ਗੱਟਾ ਵੀ ਵੱਧ ਗਈ।
ਇੱਕ ਗੱਟਾ ਵੱਧ ਸੀ ਹਨਾ,
ਇੱਕ ਗੇੜੇ ਦੇ ਫਰਕ ਪਿਆ। ਚਾਹ ਪੀਣ ਲੱਗ ਗਏ ਵਿੱਚ।
ਅੱਧਾ ਘੰਟਾ। ਅੱਛਾ ਜਾ ਅੱਧੇ ਘੰਟੇ 'ਚ ਖਿਲਾਰੇ ਹੋਣੇ ਨੇ। ਅੱਠ ਗੱਟੇ, ਸੱਤ ਗੱਟੇ, ਸਾਢੇ ਕੁ ਸੱਤ ਬਣ ਗਏ। ਇਹ ਹੁਣ ਤੇਰੀ ਵਿਚਾਲੇ ਜਾ ਕੇ ਮੁੱਕੂਗੀ। ਇਹ ਕੀ ਹਿਸਾਬ ਹੋਇਆ ਕਿ ਲਾਓ ਜੀ ਸਿਰੇ?
ਲੈ ਇੱਧਰ ਲਾ ਦੋ ਤੇਰੇ ਮੇਰੇ ਖਿਆਲ ਚ।
ਬਸ ਠੀਕ। ਮੇਰੇ ਖਿਆਲ ਚ ਨਹੀਂ, ਫਿਰ ਤੋਰਾ ਵਧਾ ਲਾ ਨਾ, ਸਾਰੇ ਇੱਕੋ ਜਿਹੀ ਆ ਜੇ। ਚੱਲ ਇਹਦਾ ਕਿਉਂ ਵਧਾਉਣਾ, ਗੇਅਰ ਵੱਡਾ ਕਰ,
ਨਹੀਂ ਨਹੀਂ, ਮੈਂ ਆ ਜੂ।
ਆ ਜਾਊਗੀ।
ਇੱਧਰ ਤਾਂ ਪਈ ਨਹੀਂ ਬਹੁਤ ਵੈਸੇ।
ਚੱਲ ਕੋਈ ਨਹੀਂ, ਬਣਦੀ ਨਹੀਂ ਗੱਲ ਜੀ ਯਾਰ ਕੋਈ। ਇੱਥੇ ਬਣੀ ਆ, ਗਾਂਹ ਹਟ ਜੂਗੀ। ਮਾੜਾ ਭਜਾ ਕੇ ਤੋਰ ਯਾਰ, ਇਹ ਵੀ ਤੇਰਾ ਭਰਾ ਹੀ ਆ। ਖਿੱਚ ਖਾ ਮਾੜਾ ਜਿਹਾ ਨੂੰ, ਪ੍ਰੈਸ ਜੀ ਫੇਰ ਹੀ ਆਊ। ਥੋੜੀ ਜਿਹੀ ਘੱਟ ਲਾ। ਹੁਣ ਤੁਸੀਂ ਆਖੋਗੇ ਵੀ ਉਹ ਖੋਲ ਤੇ ਦੋਵੇਂ ਨੱਪਣ ਵਾਲੇ, ਉਹਦੇ ਨਾਲ ਫਿਰ ਪਰਾਲੀ ਅੜਦੀ ਆ, ਤਾਂ ਖੋਲਿਆ ਉਹਦਾ। ਇੰਨੀ ਕੁ ਵੱਟ ਸਹੀ ਪਊ, ਇੰਨੀ ਸਹੀ ਪਊਗੀ ਓਏ, ਇੰਨੀ ਸਹੀ ਇੱਥੇ ਸਹੀ ਰਹੂ ਬਸ। ਐਦੂ ਐਦੂ ਵੱਧ ਨਹੀਂ ਸੋਹਣੀ ਪਾਉਂਦੀ
ਆ ਚੌੜੇ ਬੜ ਗਏ।
ਉਹ ਤੇ ਗੱਟਾ। ਐਤਕੀ ਤੇ ਯਾਰ ਕੁਛ ਨਹੀਂ ਕੰਮ ਲੈ, ਜਾਂ ਭਰ ਜਾਂਦੀ ਲੈਫਟ ਚੱਕ ਦਿੰਦਾ ਹਾਲ ਵੇਖੋ। ਐਤਕੀ ਨਹੀਂ ਗੱਲ ਬਣ ਰਹੀ ਵੱਟਾਂ ਦੀ ਬਾਈ। ਮੇਰੇ ਸਾਲੇ ਤਾਂ ਮੂਲੀਆਂ ਲਾਉਣੀਆਂ ਨੇ, ਚੋਪੜੀ ਦੀ ਨਹੀਂ ਵੱਟ ਭੈਣ। ਜੇ ਉਹ ਕਰਦੇ ਆ ਮੂਹਰੇ ਰੂਟਾਵੇਟਰ ਮਾਰਦੇ ਆ, ਫਿਰ ਜਮਾਂ ਹੀ ਨਹੀਂ ਪੈਂਦੀ। ਹੁਣ ਤਾਂ ਮਾੜੀ ਜੀ ਥੱਲੇ ਕਰੜੇ ਥਾਂ 'ਚ ਖਾਲੀ ਪਾਉਂਦੀ ਆ, ਫਿਰ ਜਮਾਂ ਹੀ ਸਾਰਾ ਹੀ ਪੋਲਾ ਹੋ ਜਾਂਦਾ ਜਗਾੜ, ਫੇਰ ਜਮਾਂ ਹੀ ਤੰਗ ਕਰਦੀ ਪਰਾਲੀ। ਉਹ ਪਹਿਲਾਂ ਉਹ ਵਿਚਾਲੇ ਇਹੀ ਟੈਸਟਿੰਗ ਕਰੀ ਹੈ। ਹਾਲਾਤ ਬਾਹਲੇ ਮੰਦੇ ਸੀ। ਹੁਣ ਦੂਰਾ ਕਿਹੜਾ ਲਵਾਇਆ ਮੂਹਰੇ, ਦੂਰਾ ਡੰਡਾ ਅਰਜਨ ਵਾਲਾ ਪਾਇਆ ਛੋਟਾ, ਫੁੱਲ ਕਹਿਆ ਜਾਣੀ ਗਾਂਹ ਨੂੰ। ਥੋੜੀ ਥੋੜੀ ਚੱਕਣ ਲੱਗ ਜਾ ਹੁਣ, ਮੱਥੇ ਤੇ ਜਾ ਕੇ ਉੱਚਾ ਹੋ ਜਾਊਗਾ, ਇੱਥੋਂ ਹੀ ਚੱਕਣ ਲੱਗ। ਜੇ ਹੁਣ ਨਾ ਗੱਲ ਬਣੀ ਫੇਰ ਨਹੀਂ ਬਣਦੀ। ਹੁਣ ਤਾਂ ਵੇਲਾ ਇੰਨਾ ਮੈਟ ਲਾਈ ਆਉਂਦਾ ਮੂਹਰੇ ਉਹ। ਖੁਸ਼ਪ੍ਰੀਤ ਕਹਿੰਦਾ ਮਗਰ ਆ ਕੇ ਵੇਖ, ਲੈਂਕਾਂ ਲੂੰਕਾਂ ਭਰੀਆਂ ਹੀ ਤੁਰੀਆਂ ਆਉਂਦੀਆਂ, ਪਰਵਾਹ ਕੋਈ ਨਹੀਂ। ਝੋਟੇ ਨੂੰ ਚੌਦਾਂ ਸੌ ਆਰ ਪੀ ਹੋਣਾ, ਪੰਦਰਾਂ ਸੌ।
ਚੈੱਕ ਕਰੋ ਮਾੜਾ ਜਿਹਾ, ਕੋਈ ਹੈ ਧੂੰਆਂ ਨਾਂ ਦੀ ਚੀਜ਼? ਮਾੜੀ ਮੋਟ ਧੂਏ ਦੀ ਆਲੂ ਤਾਂ ਬੀਜੇ ਜਾਂਦੇ ਨਾ ਜਾਣ, ਟਰੈਕਟਰ ਦਾ ਸਵਾਦ ਦੇਵੇ ਨਾ। ਲੈ ਦੋਵੇਂ ਲੀਵਰ ਥੱਲੇ ਆ, ਅਰਜਨ ਦਾ ਡੰਡਾ ਪਾਇਆ, ਉਹ ਚਿੱਟੇ 'ਚ ਵੀ ਨਹੀਂ ਦੀਂਦਾ ਧੂੰਆਂ। ਇੱਥੋਂ ਹੀ ਚੱਕਣ ਲੱਗ ਜਾ ਯਾਰ ਮਾਮੇ ਦੇ ਮੁੰਡੇ।
ਜ਼ਰੂਰੀ ਹੁੰਦਾ, ਨਿਗਾਹ ਮਾਰੋ ਪਹਿਲਾਂ।
ਲੈ ਦੱਸ ਤਾਂ ਆਂਦਾ ਇਹ ਪੱਲੀ ਨਹੀਂ ਇੱਥੇ।
ਉਹ ਭਰਾਵਾ ਲੈ।
ਲੈ ਵੀ ਮਿੱਤਰੋ, ਕਨਾਲ ਥਾਂ ਬੀਜਿਆ, ਇੱਕ ਦੋ ਤਿੰਨ ਚਾਰ ਪੰਜ ਛੇ ਜਾਣੇ ਆ ਤੇ ਤਿੰਨ ਟਰੈਕਟਰ, ਚਾਰ ਟਰੈਕਟਰ ਤਿੰਨ ਤੇ ਦੋ ਟਰਾਲੀਆਂ ਤੇ ਤੀਜੀ ਗੱਡੀ ਤੇ ਦੋ ਮੋਟਰਸਾਈਕਲ
ਤਿੰਨ ਟਰੈਲੀਆਂ,
ਹਾਂ, ਤੂੰ ਲੈ ਆ ਲੈ,
ਤੇ ਤੀਜਾ ਸਾਈਕਲ
ਆਪਦੀ
ਤੀਜਾ ਸਾਈਕਲ ਜੀ।
ਹੈਂ।
ਆ ਲੈ, ਲੈ ਉਹ ਉਹ ਨਹੀਂ, ਉਹ ਲੈ ਆਪਦੀ ਮਰਜ਼ੀ ਨਾਲ ਪਾ।
ਤੇ ਹਾਂ ਪੰਜ ਗੱਟੇ, ਛੇ ਪੰਜ ਬੀਜੇ ਗਏ, ਪੰਜ ਗੱਟੇ ਬੀਜੇ।
ਪੰਜ ਗੱਟੇ ਹਜੇ ਤਾਈਂ ਆਲੂਆਂ ਦੇ ਬੀਜੇ ਗਏ।
ਦੋ ਵਾਲੀ ਰੋਟੀ ਦਾ ਟਾਈਮ ਹੋ ਗਿਆ, ਦੋ ਵਾਲੀ ਦਾ। ਦੂਜਾ ਲੋ ਆ, ਦੂਜਾ ਲੋ, ਕਿਸੇ ਗੇਰ ਚ ਪ੍ਰਵਾਹ ਨਹੀਂ ਕਿਸੇ ਦੀ। ਲਓ ਜੀ, ਫਾਰਮ ਟਰੱਕ ਲਿਆਂਦਾ ਪੰਤਾਲੀ ਦਾ ਤੇ ਇਹਦੇ ਨਾਲ ਹੁਣ ਵਹਿਣੇ ਆ ਗੇੜਾ ਲਾ ਕੇ। ਇਹ ਧੋਤਾ ਧਾਤਾ ਪਿਆ ਸੀ, ਇਹ ਆ ਧੋਤਾ ਧਾਤਾ ਖੜਾ ਸੀ ਉਹਨਾਂ ਦਾ ਇਹ
ਪੂਰਾ ਐਂ ਲਾਇਆ ਖੜਾ ਹੀ
ਤੇ ਸਵਰਾਜ ਨਹੀਂ।
ਘਬਰਾਏ ਹੋਇਆ ਨਹੀਂ ਸਟਾਰਟ।
ਚੱਲ ਇਹ ਲੈ ਚੱਲ ਫਿਰ, ਉਹ ਲਿਬੜਿਆ ਹੋਣਾ ਨਾ, ਉਹ ਵੀ ਧੋਤਾ ਸੀ।
ਨਹੀਂ ਨਹੀਂ, ਸਾਰਾ ਕੁਝ ਧੋਤਾ ਹੀ
ਚੱਲ ਇੱਕ ਅੱਧਾ ਗੇੜਾ ਲਾ ਕੇ ਫਿਰ ਡਰੰਮੀ ਲਾ ਦਿਆਂਗੇ ਪਾਣੀ ਦੀ। ਇਹ ਆਪਣੇ ਰਿਸ਼ਤੇਦਾਰ ਤੇ ਇੱਥੋਂ ਪਿੰਡੋਂ ਆਪਣੇ ਬੰਦੇ ਵਪਾਰ ਕਰਦੇ ਆ, ਉਹਨਾਂ ਤੋਂ ਲਿਆਂਦਾ ਹੁਣ ਇਹ। ਮੈਂ ਤੇਰਾਂ ਦੇ ਟਾਇਰਾਂ ਵਾਲਾ ਕੋਈ ਟਰੈਕਟਰ ਖੜਾ ਤਾਂ ਦਿਓ ਯਾਰ, ਵੱਟ ਜੀ ਬਣਦੀ ਨਹੀਂ ਫਿਰ। ਇਹ ਅੱਜ ਦਾ ਦਿਨ ਤਾਂ ਮਰਿਆ ਹੀ ਆ, ਸਾਢੇ ਤਿੰਨ ਹੋ ਗਏ, ਇੰਨੇ ਕੁ ਆਲੂ ਬੀਜੇ ਆ। ਤੇ ਹੁਣ ਇੱਥੇ ਤੀਰਾ ਗੇੜਾ ਆ, ਤੀਰਾ ਗੇੜਾ ਰੂਟਾਵੇਟਰ ਦਾ ਫੁੱਲ ਸੈੱਟ ਕੇ ਟਰਾਲੀ ਜਿੰਨੀ ਮਿੱਟੀ ਲਾ ਕੇ ਜਣੀ ਥੱਲੋਂ ਤਾਈਂ ਤੇ ਡੰਡਾ ਫੁੱਲ ਕਸਿਆ। ਜੇ ਹਲ ਮਾਰਦੇ ਆ, ਹਲਾਂ ਨਾਲ ਪਰਾਲੀ ਨਾ ਤਾਂ ਆ ਜੇ। ਥੋੜ੍ਹੀ ਜਿਹੀ ਮਿੱਟੀ ਇਦਾਂ ਦੀ ਕੁਛ ਕੁਛ ਅਸੀਂ ਅਣਜਾਣ ਹੋਵਾਂਗੇ। ਹੁਣ ਕੱਢ ਕੇ ਉਹਦੇ ਮਗਰ ਪਾਉਣੇ ਯਾਰ ਫਾਰਮ ਟਰੱਕ ਮਗਰ ਵੀ ਕਿਤੇ ਟਰੈਕਟਰ ਹੀ ਨਾ ਖਰਾਬ ਕਰੀ ਜਾਂਦਾ ਹੋਵੇ, ਕਿਉਂਕਿ ਲੋਡ ਜਿਹਾ ਲੈ ਕੇ ਸਲਿੱਪ ਮਾਰ ਲੱਗ ਜਾਂਦਾ, ਫਿਰ ਯਕਦਮ ਚੱਕੀ ਜਾਂਦੀ ਹੈ ਲੈਫਟ, ਫਿਰ ਯਕਦਮ ਸੁੱਟ ਦਿੰਦਾ, ਐਂ ਜੇ ਕਰੀ ਜਾਂਦਾ। ਹੋਰ ਨਾ ਚੱਕੂਗਾ। ਇਹ ਚੈੱਕ ਕਰ ਦਿਆਂਗੇ ਆਪਾਂ ਜੇ ਕਿ ਵੀਰ ਨੇ ਲੈਣਾ ਆਇਆ ਤਾਂ।
ਹੂੰ।
ਬਣਾ ਇੱਕ ਅੱਧੀ ਵੀਡੀਓ।
ਇਹਨਾਂ ਨੂੰ ਸਾਡਿਆਂ ਨੂੰ ਬੰਦਿਆਂ ਨੂੰ ਫਾਰਨ ਟਰੱਕ ਦੇ ਗਏ।
ਓਏ ਇੱਕ ਮਿੰਟ ਰੁਕ, ਮੈਂ ਤੈਨੂੰ ਦੱਸਦਾ। ਜਿਹੜਾ ਇੱਥੇ ਆਏ ਆ ਇਹ ਪਹਿਲਾ, ਠੀਕ ਆ, ਇਹਦੇ ਥੱਲੇ ਹੈਗਾ, ਇਹਦੇ ਥੱਲੇ ਹੈਗਾ ਤੀਜਾ।
ਪਤਾ ਕੀ ਲਵੇ ਤੈਨੂੰ ਯਾਰ, ਉਹ ਲਿਖੇ ਤਾਂ ਪਏ ਆ।
ਉਹ ਹੈ ਨਹੀਂ ਉਹਦੇ ਥਾਂ, ਉਹ ਗਲਤ ਆ। ਦੇਖ ਆ ਦੇਖ, ਇੱਥੇ ਪਹਿਲਾ ਤਾਂ ਨੂੰ, ਇੱਥੇ ਤੇ ਦੂਜਾ, ਫਿਰ
ਮੈਂ ਤਾਂ ਉਹ ਹਿਸਾਬ ਨਾਲ ਲਾਈ ਜਾਣਾ।
ਹਾਂ, ਇੱਥੇ ਥੱਲੇ ਬੈਕ ਆ,
ਆ ਨਹੀਂ ਨਹੀਂ ਹਜੇ ਇੱਥੇ ਤੀਜਾ, ਇੱਥੇ ਦੂਜਾ, ਫਿਰ ਇੱਥੇ ਵਿਚਾਲੇ ਥੱਲੇ ਪੈ ਗਿਆ, ਇੱਥੇ ਟਾਪ।
ਥੱਲੇ ਬੈਕ ਆ
ਉਹ ਮੈਂ ਤਾਂ ਆਪ ਉਵੇਂ ਬੈਗ ਚੱਕ ਦੇਣਾ ਸੀ।
ਇੱਥੇ ਯਾਰ, ਥੱਲੇ ਉਹ ਬੈਕ ਆ, ਇਹਦੇ ਨਾਲ ਸਾਹਮਣਾ ਬੈਕ ਆ ਯਾਰ।
ਬਾ ਕੋਈ ਨਹੀਂ,
ਲਾ ਲਾ ਦਵਾ ਲਾ ਲਾ।
ਇਹ ਪੈਂਦਾ ਕਿਵੇਂ ਆ ਭੈਣ ਦੇ? ਗੇਰਾਂ ਦੀ ਪ੍ਰੋਬਲਮ ਹੈ।
ਪ੍ਰੋਬਲਮ ਹੈ ਭਰਾਵਾ, ਇਹਨੂੰ ਕਾਹਨੂੰ ਲਿਆਉਣਾ ਸੀ ਫਿਰ? ਤੂੰ ਉੱਥੇ ਕਹਿ ਆਉਂਦਾ
ਮੈਂ ਉਹ ਤਾਂ ਵਧੀਆ ਪੈ ਗਿਆ, ਜੇ ਮੈਂ ਗਾਂਹ ਆ ਕੇ ਵੱਡਾ ਗੇਅਰ ਕਰਨ ਲੱਗਿਆ, ਉੱਤੇ ਜਾ ਕੇ ਅੜਕ ਗਿਆ ਕੰਮ।
ਬਾਈ ਯਾਰ ਤੂੰ ਬਾਇਆ ਯਾਰ ਭਰਾਵਾ, ਤੂੰ ਬਾਇਆ ਯਾਰ ਕਿਉਂ
ਚੱਲ ਆਉਂਦੇ ਲੋ ਕਰ ਲਾ ਉਧਰੋਂ।
ਪੈਂਦੇ ਦਾ।
ਉਹ ਵਾਹ ਯਾਰ, ਬਲਦਾ ਸਿੱਖ ਲੈਂਦੇ ਪਹਿਲਾਂ ਨੂੰ ਯਾਰ।
ਇਹ ਤਾਂ ਫਿਰ ਮਾੜੇ ਬੰਦੇ ਤੋਂ ਨਹੀਂ ਚੱਲਦਾ ਇਹ।
ਲੈਫਟ ਜਾ ਓਏ,
ਬਸ
ਉਹ ਬੈਕ ਲਿਆ ਗਾਂਹ ਕਿੱਧਰ ਲੈਣਾ, ਇੱਥੋਂ ਐ ਲਿਆ ਜਾ ਯਾਰ।
ਉਹ ਉੱਤੇ ਨਾ ਚੜੀਏ ਨੇ।
ਡੰਡਾ ਢਿੱਲਾ ਨਾ ਕਰ ਲਈਏ।
ਆ ਯਾਰ ਬਹਿ ਜਾਓ ਯਾਰ, ਐਵੇਂ ਪ੍ਰਧਾਨ ਬਣੀ ਜਾਂਦੇ। ਕਿਹੜਾ ਵੇਖ ਤਾਂ ਲਓ ਚੈੱਕ ਕਰਕੇ, ਉਦੋਂ ਦੇ ਤਾਂ ਡੰਡੇ ਸੈੱਟ ਨਹੀਂ ਹੋਏ ਤੁਹਾਡੇ ਤੋਂ। ਓਹੋ, ਆਹ ਸਾਡੇ ਡਰਾਈਵਰ ਤਾਂ ਚੱਕ ਲਾ, ਉਹ ਡੰਡਾ ਖੋਲ ਓਏ।
ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ।
ਉਹ ਤੇ ਜਾਣ ਕੇ ਕਰਦੇ ਕਿ ਤੈਨੂੰ ਵੀ ਘੱਟ ਸੁਣਦਾ, ਤੈਨੂੰ ਤਾਂ ਸੁਣਦਾ ਹੋਊਗਾ ਯਾਰ।
ਉਹ ਮੈਂ ਵੇਖਦਾ ਹੀ, ਮੈਂ ਕਿਹਾ ਤੋਰ ਕੇ ਨਾ ਵੇਖਾਂ ਮੈਂ ਮਾੜਾ ਜਿਹਾ।
ਸਾਰੇ ਹੀ ਚੋਟੀ ਦੇ ਡਰਾਈਵਰ ਆ ਇੱਥੇ,
ਓਏ ਭਰਾਵਾ ਲੈ, ਸਹੀ ਹੈ ਇੱਥੇ ਬਹੁਤ। ਖੋਲ ਦੇ, ਖੋਲ ਦੇ ਹੁਣ।
ਬਹੁਤ ਪੱਧਰੇ ਜੀ ਕਰਦੇ ਯਾਰ।
ਲੈਫਟ ਨੂੰ ਕੱਖ ਪੈ ਗਿਆ।
ਓਏ ਆ ਕੀ ਓਏ, ਤਾਂ ਠਾਲਾ ਪਿਆ ਵਾ ਭਾਈ ਕਿਰਿਆ ਨੇ ਮੈਨੂੰ ਹਾਂ ਬੰਨ ਲਾ ਨੂੰ ਕੈਂਸਲ ਲੱਗ ਯਾਰ ਬਾਜੀ।
ਇੱਥੇ ਸਹੀ ਆ ਓਏ,
ਉੱਤੇ ਬੰਨ ਲਾ ਬਸ ਇੱਕ ਥਾਂ ਨਾਲ।
ਭਜਾਈ ਮੜਾ ਭਜਾਈ।
ਤੇ ਕਿਹੜੇ ਗੇਅਰ
ਢਲੀ ਜਾਂਦੀ ਯਾਰ ਮਿੱਟੀ, ਢਲੀ ਜਾਂਦੀ ਆ, ਢਲੀ ਜਾਂਦੀ ਆ ਮਿੱਟੀ ਜੀ ਯਾਰ, ਪਤਾ ਨਹੀਂ ਕੀ ਚੱਕਰ ਆ। ਸੁੱਕ ਗਈ ਮਿੱਟੀ ਯਾਰ, ਵੱਤਰ ਨਹੀਂ ਤਾਰ ਵੱਤਰ ਜਾਣੀ ਉਹਨਾਂ।
ਹੂੰ ਹੂੰ ਭਰਪੂਰੀ ਹੋ ਗਈ ਮਿੱਟੀ ਬਾਈ,
ਲੱਡੂ ਲੱਟੂ ਬਾਟਿਆ ਨਹੀਂ ਜਾ ਰਿਹਾ ਥੋੜਾ ਖੁਰਦਾ
ਭਰਪੂਰੀ ਹੋ ਗਈ, ਭਰ ਭਰਪੂਰੀ ਹੋ ਗਈ ਮਿੱਟੀ ਬਾਈ।
ਭਰਪਰੀ ਜੀ ਆ।
ਆਵੇ ਉਹ ਢਲੀ ਜਾਂਦੀ ਤੋਂ। ਹੂੰ
ਆਹ ਦਾ ਮੋੜਿਆ ਹੀ ਟਰੈਕਟਰ, ਕੋਈ ਫਾਇਦਾ ਨਹੀਂ
ਕੋਈ ਫਾਇਦਾ ਨਹੀਂ,
ਪੁਰਾਣੀ ਨਿਕਲ ਕੇ ਨਾ ਚੜ ਜਾਂਦੀ ਹੈ ਮਿੱਟੀ, ਮੁੜ ਕੇ ਪੈਂਦੀ ਪੁਰਾਣੀ ਅੜ
ਟਰੈਕਟਰ ਦਾ, ਨਹੀਂ ਕਸੂਰ ਕੋਈ।
ਟਰੈਕਟਰ ਦਾ ਨਹੀਂ ਕਸੂਰ ਬਾਈ,
ਜਾਂਦੀ ਹੈ।
ਚੱਲ ਇੱਕ ਅੱਧਾ ਗੇੜਾ ਲਾ ਹੋਰ ਵੇਹਣੇ ਫਿਰ।
ਟਰੈਕਟਰ ਦਾ ਕੋਈ ਦੋਸ਼ ਨਹੀਂ।
ਆਹ ਨਵੇਂ ਬੰਦਿਆਂ ਨੂੰ ਦਿੱਕਤ ਆਉਂਦੀਆਂ। ਫੜ ਯਾਰ,
ਬੁੱਗੀ ਕੰਮ ਸਿੱਖ ਲਾ, ਕੰਮ ਆਊਗਾ।
ਉਹ ਮੋੜ ਲੂਗਾ ਅੱਜ ਅੱਜ
ਉਹ ਪਹਿਲਾਂ ਦੱਸ ਦੇਣ ਨੂੰ ਕਿੱਧਰ
ਉਹ ਬਈ ਯਾਰ ਗੇਅਰ ਉਹਦਾ ਨਾ ਖੜਾ ਕਿ ਫੋੜ ਵਾਂਗੂ ਨਾ ਧੱਕੇ ਨਾਲ ਲੱਗਦਾ।
ਯਾਰ, ਉਹਦਾ ਕੋਈ ਕਸੂਰ ਨਹੀਂ ਭਰਾਵਾ, ਮਸ਼ੀਨਰੀਆਂ ਹੀ ਉਹ ਜਿਹੀਆਂ ਆਈਆਂ।
ਲਿਆਈ ਦਾ ਨੀ ਹੁੰਦਾ ਅਗਲੇ ਦਾ ਕਰਾਉਣੇ
ਨਵੇਂ ਨਵੇਂ ਤੋਂ ਨਵੇਂ ਟਰੈਕਟਰ ਦੇ ਨਵੇਂ ਗੇਅਰ ਹੈ।
ਗੱਗੇ ਡੰਡਾ ਹੋਰ ਢਿੱਲਾ ਕਰ, ਫਰਜ ਥੱਲੇ ਜਾਣ ਦੇ ਫੇਰ ਵੇਹਣੇ ਨਾਲੇ ਬਾਹਲੀ ਥੱਲੇ ਗੋਡੇ ਗੋਡੇ ਵੜਦੀ ਆਈ ਆ ਤਾਂ। ਲਓ ਜੀ, ਦੂਜਾ ਗੇੜਾ ਲਾਉਣ ਲੱਗਿਆ, ਇੱਕ ਵਾਰੀ ਉਧਰੋਂ ਮੁੜ ਕੇ ਆਇਆ, ਹੁਣ ਵੇਹਣੇ ਆ ਕੀ ਬਣਦਾ। ਉਹ ਲੈਫਟ ਪਰਲੇ ਪਾਸੇ ਨਹੀਂ ਚੜੀ,
ਮੈਂ ਕਹਿੰਦਾ ਬਾਲੇ ਪਏ ਦੇ ਪਹਾੜ ਇੱਕ ਪਾਸੇ ਨਾ।
ਘਾਟ ਲਾ ਓਏ, ਭਜਾ ਮਾੜਾ ਜਿਹਾ ਭਜਾ। ਬਣ ਵੀ ਨੀ ਪਾ ਲੈਨੇ, ਢਾ ਲੈਨੇ ਖਾਲੀ ਵੱਟਾਂ, ਐਂ ਕਰੀ ਜਾਂਦੇ ਆ। ਖਾਲੀ ਨਾ ਭਰੀ ਚੰਗਾ, ਇੱਧਰ ਹੀ ਰੱਖੀ। ਆਹੋ ਖਾਲੀ ਜੀ ਸੱਟ ਲਾ ਪਰਲੀ ਚ। ਲਓ ਜੀ ਮਿੱਤਰੋ, ਸੁਬਾਹ ਦੇ ਪੰਜ ਵਜੇ ਉੱਠਿਆ ਤੇ ਸ਼ਾਮ ਦੇ ਪੰਜ ਵਜੇ ਤਿਆਰੀ ਹੋਈ ਆ। ਹੁਣ ਫੇਰ ਬੀ ਪਾਇਆ। ਇਹ ਪੁਲੀ ਤੋੜੇਗਾ ਬੈਕ ਡਰਾਈਵਰ ਵੇਖ ਲਓ ਜੀ ਸਾਡਾ, ਆਹ ਦਊਗੀ, ਉਹ ਵੇਖ ਲਓ ਵੱਟਾਂ, ਆਹ ਸਾਰੇ ਵੱਟਾਂ ਹੀ ਵੱਟਾਂ। ਤੇ ਬਾਈ ਨੂੰ ਪੁੱਛਿਓ ਜਿਹੜੇ ਇਹਨੂੰ ਜਾਣਦੇ ਆ, ਜਿਹੜੇ ਇਹਦੇ ਪਿੰਡ ਪੁੰਡ ਦੇ। ਵੇਖ ਲਓ ਡਰਾਈਵਰ ਹੀ ਸਾਡੇ ਜੋਗਰ ਦੀ। ਇੱਥੇ ਨੇ ਇਦੋਂ ਪਹਿਲਾਂ ਕਿੰਨੇ ਵਾਰੀ ਰੂਟਾਵੇਟਰ ਮਾਰਦਾ, ਇਹ ਨਹੀਂ ਵੀ ਪਹਿਲੇ ਕਿਹੜੇ ਬੈਠਾ, ਤੇ ਤਾਂ ਵੀ ਵੇਖ ਲਓ ਜੜ ਕੱਢੀ ਜਾਂਦਾ। ਆਹ ਵੇਖ ਲਓ, ਆਹ ਟਿੱਬਾ ਲੈ ਜੀ ਨਾ ਹੁਣ, ਜਾ ਹੁਣ
ਆਹ ਲਾ ਕੇ ਨਾ ਗੇੜੇ, ਆਹ ਬੀਜ ਕੇ ਇਹਨਾਂ ਨੂੰ ਪੱਕੀਆਂ ਕਰਦੇ ਬਾਹਲੀ ਗੱਲ।
ਬਾ ਖਾਲੀ ਕਰਕੇ ਇਹਨੂੰ ਪੱਕੀਆਂ ਕਰ ਪਹਿਲਾਂ।
ਹਾਂ, ਇਹਨਾਂ ਨੂੰ ਪੱਕੀਆਂ ਕਰਦੇ, ਨਾ ਮਾਰ ਮੱਥਾ।
ਹੋਰ
ਉਹ ਵਾਹ ਬੂ ਕੇ ਸੱਚ ਕਰ ਲਓ।
ਕੋਈ ਗੱਲ ਨਹੀਂ ਬਣਦੀ ਯਾਰ ਇਹ ਤਾਂ।
ਨਹੀਂ ਗਾ ਮੈਂ ਫਾਇਦਾ ਕੀ ਇੰਨਾ ਮਹਿੰਗਾ ਬੀਜ ਪਾ ਕੇ ਭੈਣੀ ਜਾਵਾ।
ਹੋਰ ਇਹ ਵੇਖ ਕਿੰਨਾ ਕਾ ਵੀ
ਆਹ ਆਹ ਦੋ ਗੇੜੇ ਲੱਗਣਗੇ ਵੱਧ ਤੋਂ ਵੱਧ, ਦੋ ਦਾ ਗੱਟੇ ਖਾਏ
ਯਾਰ, ਸਾਲਾ ਸਮਝ ਨਹੀਂ ਆਉਂਦੀ ਚੱਕਰ ਕੀ ਆ ਯਾਰ,
ਤੇਰਾਂ ਗੱਟੇ ਪੈ ਜਾਣਗੇ। ਆਹ ਯਾਰ ਬਾਲ ਆਪਦਾ ਹੀ ਮਨ ਖਰਾਬ ਹੋਇਆ ਪਿਆ।
ਦਿਲ ਹੀ ਟੁੱਟ ਗਿਆ ਯਾਰ। ਹੋਰ ਯਾਰ ਐਂ
ਵੱਟਾਂ ਵੀ ਨੀ ਚੱਜ ਨਾਲ ਬਣਦੀਆਂ। ਚੱਲ ਭੈਣ ਚੋ ਕੋਈ ਬਾਹਣ ਦਾ ਵੱਜਿਆ ਜਾਵੇ, ਘੱਟ ਵੱਟਾਂ ਦਾ ਬਾਹਣ।
ਵੱਟ ਕਿਤੇ ਤਾਂ ਚੰਗੀ ਪਵੇ ਯਾਰ। ਹੁਣ ਇੱਥੇ ਤਿੰਨ ਤਿੰਨ ਚਾਰ ਚਾਰ ਗੇੜੇ ਰੂਟਾਵੇਟਰ ਦੇ ਲਾ ਦੇ ਆਏ, ਇਹਦੇ ਚ ਆਲੂ ਹੁਣ ਕੀ ਹੋਊਗਾ ਦੱਸ? ਆ ਸਾਰਾ ਆਲੂ ਨੰਗਾ ਹੋ ਜਾਊਗਾ। ਇਹਨੂੰ ਦੂਰੀ ਲੰਘਾਓ ਯਾਰ, ਬਸ ਬਹੁਤ ਆ ਜਿੰਨਾ ਬੀਜਿਆ ਗਿਆ, ਇਹਨੂੰ ਪੱਕਾ ਕਰੋ ਇੰਨੇ ਨੂੰ। ਸਮਝ ਨਹੀਂ ਆਉਂਦੀ ਚੱਕਰ ਕਿੱਥੇ ਆ ਯਾਰ।
ਚੱਲ ਖਾ
ਮਸ਼ੀਨ ਹੀ ਵੇਖ ਲਾ ਸਹੁਰਿਆਂ ਆਂਢੀ ਆ ਯਾਰ, ਲੈ ਦੱਸ ਚੱਲ ਕੀ ਉਧਰਲੀ ਤਾਂ ਲੱਗਦੀ ਨੀ ਰੋਕ ਓਏ।
ਰੋਕਦਾ ਰੋਕਦਾ, ਉਹ ਨੀ ਬਣਦੀ ਗੱਲ ਉਧਰ, ਆਹ ਸਾਈਡ ਹੀ ਬਣਦੀ ਹੈ।
ਇੰਨਾ ਦੀਂਦਾ ਹੀ ਯਾਰ ਵੀ ਮਸ਼ੀਨ ਇੱਕ ਪਾਸੇ ਵੜੀ ਨਹੀਂ, ਪਰਲਾ ਪਾਸਾ ਵੜਿਆ ਹੀ ਨਹੀਂ।
ਮੈਂ ਤਾਂ ਨਹੀਂ ਮੈਂ ਤਾਂ ਨਹੀਂ ਘੱਟ ਪੈਂਦਾ।
ਲੈਫਟ ਦਾ ਥੱਲੇ ਕੀਤੀ ਹੋਈ ਆ।
ਫਿਰ ਉਵੇਂ ਪਿਆ ਹੁੰਦਾ ਕੀ ਫਾਇਦਾ? ਲੈ ਆਹ ਚੱਕ ਕੇ ਦੂਰੀ ਹਰੀ ਰੱਖ ਲਾ, ਉਹ ਦੂਰੀ ਹਰੀ ਲਾਲਾ ਚੱਕ ਕੇ ਇੱਥੋਂ ਅੱਧਾ ਫੁੱਟ ਵੜ ਜੂ ਦੂਰੀ ਹਰੀ ਥੱਲੇ, ਉਵੇਂ ਤਾਂ ਨਹੀਂ ਛੱਡੀ ਜਾਣੀ।
ਦੂਰੀ ਵਾਲੀ ਲਾ ਲਾ।
ਰੋਕ ਲਾ ਇੱਥੇ ਬਸ ਹੁਣ, ਫਿਰ ਆਲੂ ਨਿਕਲਣਗੇ ਬਾਹਰ। ਉਹ ਬੋਲੇ ਵਾਲੇ ਪਾਸੇ ਚੜ ਪਹਿਲਾਂ, ਜੇ ਉਧਰੋਂ ਵੜ ਗਈ ਇੱਧਰ ਹੋ ਜੀ।